ਬਹੁਤ ਸਾਰੇ ਲੋਕ ਅੱਜ ਵੀ ਕਹਿ ਰਹੇ ਨੇ ਇਸ ਵਿਗਿਆਨਕ ਯੁੱਗ ਦੇ ਵਿੱਚ ਕਿ ਕੋਈ ਚਮਤਕਾਰ ਨਾਮ ਦੀ ਚੀਜ਼ ਨਹੀਂ ਹੈ, ਕੁਝ ਵੀ ਚਮਤਕਾਰ ਨਹੀਂ ਹੁੰਦਾ ਹੈ। ਪਰ ਜਿੱਥੇ ਅੱਜ ਵੀ ਚਮਤਕਾਰ ਹੋ ਰਹੇ ਨੇ, ਜਿੱਥੇ ਵਿਗਿਆਨ ਵੀ ਫੇਲ ਹੋ ਜਾਂਦੀ ਹੈ, ਜਿੱਥੇ ਰਾਜੇ ਮਹਾਰਾਜੇ ਉਹਨਾਂ ਵੱਲੋਂ ਵੀ ਉਸ ਚਮਤਕਾਰ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹ ਚਮਤਕਾਰ ਹਜ਼ਾਰਾਂ ਸਾਲਾਂ ਤੋਂ ਅੱਜ ਵੀ ਹੋ ਰਿਹਾ ਹੈ। ਕਈ ਵਾਰ ਇਹ ਕਿਹਾ ਜਾਂਦਾ ਹੈ, ਜਦੋਂ ਚਮਤਕਾਰ ਸਾਹਮਣੇ ਆਉਂਦੇ ਨੇ ਵਿਗਿਆਨਕ ਯੁੱਗ ਦੇ ਵਿੱਚ, ਪਰ ਕਿਹਾ ਜਾਂਦਾ ਕਿ ਇਹ ਚਮਤਕਾਰ ਨਹੀਂ, ਬਸ ਇਸ ਦਾ ਕੋਈ ਰਹੱਸ ਸਾਨੂੰ ਪਤਾ ਨਹੀਂ ਚੱਲ ਰਿਹਾ, ਇਸ ਕਰਕੇ ਜਿਹੜਾ ਹੈਗਾ ਇਹ ਕੋਈ ਚਮਤਕਾਰ ਨਹੀਂ ਹੈ। ਪਰ ਜੇਕਰ ਕੋਈ ਉਹ ਚਮਤਕਾਰ ਨਹੀਂ ਹੈ ਤਾਂ ਫਿਰ ਉਸ ਰਹੱਸੇ ਦਾ ਅੱਜ ਤੱਕ ਕੋਈ ਵੀ ਪਤਾ ਕਿਉਂ ਨਹੀਂ ਲਗਾ ਸਕਿਆ? ਧਰਤੀ, ਆਕਾਸ਼, ਪਤਾਲ ਤਿੰਨ ਲੋਕ ਨੇ। ਇਹ ਤਿੰਨਾਂ ਲੋਕਾਂ ਨੂੰ ਬਣਾਉਣ ਵਾਲਾ ਕੌਣ ਹੈ? ਸਾਨੂੰ ਤੁਹਾਨੂੰ ਬਣਾਉਣ ਵਾਲਾ ਕੌਣ ਹੈ? ਜਦੋਂ ਅਸੀਂ ਮੁੱਕ ਜਾਂਦੇ ਨਾ ਤਾਂ ਸਾਡੀ ਆਤਮਾ ਸਰੀਰ ਵਿੱਚੋਂ ਕਿਹੜੀ ਐਸੀ ਚੀਜ਼ ਨਿਕਲ ਜਾਂਦੀ ਹੈ ਜਿਸ ਨੂੰ ਅੱਜ ਤੱਕ ਕੋਈ ਵੀ ਵਿਗਿਆਨ ਨਹੀਂ ਦੇਖ ਸਕਿਆ? ਹਵਾ ਚੱਲਦੀ ਹੈ, ਪਰ ਹਵਾ ਦਾ ਕੋਈ ਰੰਗ ਰੂਪ ਕੋਈ ਵੀ ਪਤਾ ਨਹੀਂ ਕਰ ਸਕਿਆ ਇਹ ਵਿਗਿਆਨਕ ਯੁੱਗ ਦੇ ਵਿੱਚ ਹੀ। ਔਰ ਪਾਣੀ ਸਾਡੇ ਸਾਹਮਣੇ ਹੈ, ਉਸ ਨੂੰ ਪਾਣੀ ਰੰਗਾ ਕਹਿ ਦਿੱਤਾ ਗਿਆ ਹੈ, ਲੇਕਿਨ ਉਸ ਦਾ ਰੰਗ ਜਿਸ ਵਿੱਚ ਮਿਲਾ ਦਿਓ ਉਸ ਵਿੱਚ ਹੀ ਮਿਲ ਜਾਂਦਾ ਹੈ। ਸਾਡਾ ਕੰਮ ਕਿਤੇ ਵੀ ਕੋਈ ਅੰਧ ਵਿਸ਼ਵਾਸ ਫੈਲਾਉਣਾ ਜਾਂ ਕਿਸੇ ਨੂੰ ਭਰਮ ਭੁਲੇਖਿਆਂ ਵਿੱਚ ਪਾਉਣਾ ਨਹੀਂ ਹੈ, ਕਿਉਂਕਿ ਕਈ ਵਾਰ ਅਜਿਹਾ ਹੁੰਦਾ ਕਿ ਯੁੱਗ ਪਲਟਦੇ ਗਏ, ਪਾਪ ਔਰ ਪੁੰਨ ਦੋਨੋਂ ਆਪਣੀ ਆਪਣੀ ਜਗ੍ਹਾ ਤੇ ਕਾਇਮ ਰਹਿੰਦੇ ਨੇ। ਜਿੱਥੇ ਪੁੰਨ ਹੈ ਉੱਥੇ ਪਾਪ ਵੀ ਹੈ, ਜਿੱਥੇ ਪਾਪ ਹੈ ਉੱਥੇ ਪੁੰਨ ਵੀ ਹੈ, ਤਾਈਓ ਤੇ ਧਰਤੀ ਟਿਕੀ ਹੋਈ ਹੈ। ਪਰ ਇਸ ਨੂੰ ਜੋ ਮੈਂ ਤੁਹਾਨੂੰ ਹੁਣ ਗੱਲ ਦੱਸਣ ਜਾ ਰਿਹਾ ਹਾਂ, ਇਸ ਨੂੰ ਸਿਰੇ ਤੋਂ ਨਕਾਰਿਆ ਵੀ ਨਹੀਂ ਜਾ ਸਕਦਾ, ਕਿਉਂਕਿ ਅੱਜ ਵੀ ਇਹ ਚਮਤਕਾਰ ਕਈ ਸਾਲਾਂ ਤੋਂ, ਹਜ਼ਾਰਾਂ ਸਾਲਾਂ ਤੋਂ ਹੋ ਰਿਹਾ ਹੈ, ਜਿਸ ਨੂੰ ਵਿਗਿਆਨ ਵੀ ਅੱਜ ਤੱਕ ਇਹ ਪਤਾ ਨਹੀਂ ਕਰ ਸਕਿਆ ਕਿ ਇਹ ਜਿਹੜਾ ਚਮਤਕਾਰ ਹੋ ਰਿਹਾ ਹੈ ਉਹ ਕਿਉਂ ਹੋ ਰਿਹਾ ਹੈ। ਚਲੋ ਆ ਗੱਲ ਕਰਦੇ ਹਾਂ। ਬਹੁਤ ਵਾਰੀ ਜਦੋਂ ਅਸੀਂ ਇਸ ਤਰ੍ਹਾਂ ਗੱਲ ਕਰਦੇ ਹਾਂ, ਸਾਨੂੰ ਕਮੈਂਟ ਪਾਉਂਦੇ ਨੇ ਕਿ ਤੁਸੀਂ ਵੀਡੀਓ ਲੰਬੀ ਕਰ ਦਿੱਤੀ ਆ, ਤੁਸੀਂ ਕੁਛ ਪਿੰਡ ਦਾ ਨਾਂ ਨਹੀਂ ਦੱਸ ਰਹੇ, ਸ਼ਹਿਰ ਦਾ ਨਾਮ ਨਹੀਂ ਦੱਸ ਰਹੇ। ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਕੁਝ ਸਾਡੇ ਵੱਲੋਂ ਦੱਸਣਾ ਵੀ ਤਾਂ ਤੁਹਾਨੂੰ ਹੁੰਦਾ ਹੈ ਨਾ, ਗੱਲ ਨੂੰ ਪੂਰੀ ਵੀ ਕੰਪਲੀਟ ਕਰਨਾ ਹੁੰਦਾ ਹੈ ਨਾ, ਤਾਂ ਹੀ ਤੇ ਕੁਝ ਪਤਾ ਲੱਗਦਾ ਹੈ ਨਾ। ਅੱਧੀ ਅਧੂਰੀ ਅਸੀਂ ਗੱਲ ਤੁਹਾਨੂੰ ਦੱਸ ਦਈਏ ਤੇ ਤੁਹਾਨੂੰ ਕੁਝ ਪਤਾ ਵੀ ਨਹੀਂ ਲੱਗਣ ਲੱਗੇਗਾ। ਜੀ ਹਾਂ, ਗੱਲ ਕਰਦੇ ਹਾਂ ਭਾਰਤ ਵਿੱਚ ਅੱਜ ਵੀ ਕਈ ਧਾਰਮਿਕ ਸਥਾਨ, ਵਾਕਿਆ ਹੀ ਭਾਰਤ ਵਿੱਚ ਅੱਜ ਵੀ ਕਈ ਧਾਰਮਿਕ ਸਥਾਨ ਅਦੇ ਅਜਿਹੇ ਹਨ ਜਿੱਥੇ ਅੱਜ ਵੀ ਚਮਤਕਾਰ ਹੋ ਰਹੇ ਹਨ। ਜੀ ਹਾਂ, ਬਿਲਕੁਲ ਸੱਚ ਹੈ। ਅੱਜ ਤੱਕ ਸੱਤਰ ਸਾਲ ਤੋਂ ਵਿਗਿਆਨਕ ਵੀ ਥੱਕ ਚੁੱਕਾ ਹੈ। ਇਸ ਗੱਲ ਨੂੰ ਮੇਰੀ ਦੁਬਾਰਾ ਨੋਟ ਕਰ ਲਓ, ਵਿਗਿਆਨ ਵੀ ਥੱਕ ਚੁੱਕੀ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਜਵਾਲਾ ਜੀ, ਜੋ ਕਿ ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਵਿੱਚ ਮੰਦਰ ਹੈ। ਜਵਾਲਾ ਦੇਵੀ ਇਸ ਮੰਦਰ ਨੂੰ ਜੋਤਾ ਵਾਲੀ ਮਈਆ ਤੇ ਨਾਗਰਕੋਟ ਮਾਤਾ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇੱਥੇ ਮੂਰਤੀ ਪੂਜਾ ਨਹੀਂ ਹੁੰਦੀ, ਬਲਕਿ ਜੋਤ ਦੀ ਪੂਜਾ ਕੀਤੀ ਜਾਂਦੀ ਹੈ। ਕਹਾਣੀ ਅਨੁਸਾਰ ਮੁਗਲ ਕਾਲ ਸਮੇਂ ਰਾਜਾ ਅਕਬਰ ਨੇ ਇਸ ਜੋਤ ਨੂੰ ਬੁਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਬੜੇ ਯਤਨ ਕੀਤੇ, ਪਰ ਉਹ ਇਸ ਜੋਤ ਨੂੰ, ਇਸ ਜੋਤੀ ਨੂੰ ਬੁਝਾ ਨਹੀਂ ਸਕਿਆ। ਇਹ ਜੋਤ ਲਗਾਤਾਰ ਬਿਨਾਂ ਰੁਕੇ ਦਿਨ ਰਾਤ ਚੌਵੀ ਘੰਟੇ ਜਲ ਰਹੀ ਹੈ। ਨਾ ਇਸ ਵਿੱਚ ਕੋਈ ਘਿਓ ਪਾਇਆ ਜਾਂਦਾ ਹੈ, ਨਾ ਕੋਈ ਤੇਲ ਪਾਇਆ ਜਾਂਦਾ ਹੈ ਤੇ ਨਾ ਹੀ ਕੋਈ ਬੱਤੀ ਪਾਈ ਜਾਂਦੀ ਹੈ। ਇਸ ਦਾ ਭੇਦ ਅੱਜ ਤੱਕ ਕੋਈ ਵੀ ਨਹੀਂ ਜਾਣ ਸਕਿਆ। ਰਾਜਾ ਅਕਬਰ ਨੇ ਇੱਥੇ ਸੋਨੇ ਦਾ ਛਤਰ ਚੜ੍ਹਾਇਆ ਸੀ। ਅੰਗਰੇਜ਼ਾਂ ਨੇ ਵੀ ਇਸ ਜੋਤ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਇਸ ਜੋਤ ਨੂੰ ਅੱਜ ਤੱਕ ਕੋਈ ਵੀ ਨਹੀਂ ਬੁਝਾ ਸਕਿਆ। ਤੁਹਾਨੂੰ ਦੱਸ ਦਈਏ, ਇੱਥੇ ਇੱਕ ਤੁਹਾਨੂੰ ਉਬਲਦਾ ਪਾਣੀ ਦਿਸੇਗਾ, ਪਰ ਉਸ ਪਾਣੀ ਦੇ ਵਿੱਚੋਂ ਕੋਈ ਧੂੰਆਂ ਨਹੀਂ ਆਏਗਾ। ਜਦੋਂ ਉਸ ਪਾਣੀ ਨੂੰ ਤੁਸੀਂ ਹੱਥ ਦੇ ਵਿੱਚ ਲਵੋਗੇ ਤਾਂ ਪਾਣੀ ਉਹ ਜਿਹੜਾ ਬਿਲਕੁਲ ਠੰਡਾ ਹੋ ਜਾਏਗਾ। ਤੁਹਾਡੀ ਜਾਣਕਾਰੀ ਲਈ ਦੱਸ ਦਿੰਦੇ ਹਾਂ, ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਤੋਂ ਤੀਹ ਕਿਲੋਮੀਟਰ ਦੂਰ ਦੱਸਿਆ ਜਾਂਦਾ ਹੈ ਕਿ ਇੱਥੇ ਮਾਤਾ ਸਤੀ ਦੀ ਜੀਭ ਡਿੱਗੀ ਸੀ। ਪਹਿਲਾ ਨਿਰਮਾਣ ਇਸ ਦਾ ਰਾਜਾ ਭੂਮੀ ਚੰਦ ਨੇ ਕਰਵਾਇਆ, ਫਿਰ ਮਹਾਰਾਣਾ ਰਾਜਾ ਰਣਜੀਤ ਸਿੰਘ ਨੇ ਤੇ ਰਾਜਾ ਸੰਸਾਰ ਚੰਦ ਨੇ ਅਠਾਰਾਂ ਸੌ ਪੈਂਤੀ ਵਿੱਚ ਪੂਰੀ ਤਰ੍ਹਾਂ ਇਸ ਨੂੰ ਬਣਾਇਆ। ਪਰ ਹੈਰਾਨੀ ਦੀ ਗੱਲ ਇਹ ਵੀ ਹੈ ਕਿ ਪੱਥਰ ਵਿੱਚੋਂ ਇਹ ਜੋਤ ਨਿਕਲਦੀ ਹੈ। ਤੁਸੀਂ ਧਿਆਨੂ ਭਗਤ ਸੰਬੰਧੀ ਸਭ ਕੁਝ ਜਾਣਦੇ ਹੋ, ਫਿਲਮਾਂ ਵਿੱਚ ਵੀ ਦੇਖਿਆ ਹੈ। ਇਸ ਬਾਰੇ ਵੀ ਅਗਰ ਮੈਂ ਤੁਹਾਨੂੰ ਵਿਸਤਾਰ ਨਾਲ ਦੱਸਾਂ ਤਾਂ ਵੀਡੀਓ ਬਹੁਤ ਲੰਬੀ ਹੋ ਜਾਏਗੀ। ਤੁਸੀਂ ਇਸ ਬਾਰੇ ਫਿਲਮਾਂ ਦੇ ਵਿੱਚ ਧਿਆਨੂ ਭਗਤ ਬਾਰੇ ਜਾਣ ਚੁੱਕੇ ਹੋ। ਇੱਕ ਫਿਲਮ ਧੰਨਾ ਜੱਟ ਵੀ ਆਈ ਸੀ, ਜਿਸ ਵਿੱਚ ਦਾਰਾ ਸਿੰਘ ਨੇ ਰੋਲ ਨਿਭਾਇਆ ਸੀ। ਔਰ ਇਸੀ ਤਰ੍ਹਾਂ ਘੋੜੇ ਦੀ ਗਰਦਨ ਕਿਸ ਤਰ੍ਹਾਂ ਕੱਟੀ ਗਈ ਸੀ, ਘੋੜਾ ਕਿਸ ਤਰ੍ਹਾਂ ਜਿੰਦਾ ਹੋ ਗਿਆ, ਮਤਲਬ ਕਹਿੰਦਾ ਇਹ ਤੁਸੀਂ ਫਿਲਮਾਂ ਵਿੱਚ ਪਹਿਲਾਂ ਹੀ ਦੇਖ ਚੁੱਕੇ ਹੋ। ਹਰ ਕੋਸ਼ਿਸ਼ ਹੋਈ, ਪਰ ਇਸ ਜੋਤੀ ਬਾਰੇ ਕੋਈ ਵੀ ਨਹੀਂ ਜਾਣ ਸਕਿਆ। ਔਰੰਗਜ਼ੇਬ ਨੇ ਵੀ, ਉਸ ਦੀ ਸੈਨਾ ਨੇ ਵੀ ਇੱਥੇ ਹਮਲਾ ਕਰਨਾ ਚਾਹਿਆ, ਪਰ ਨਾਕਾਮ ਰਹੇ। ਇਹ ਵੀ ਦੱਸਿਆ ਜਾਂਦਾ ਹੈ ਕਿ ਪਾਂਡਵ ਕਾਲ ਦਾ ਇਹ ਇਤਿਹਾਸ ਹੈ। ਇਸ ਇਹ ਮੰਦਰ ਇੱਕ ਅਜਿਹਾ ਮੰਦਰ ਹੈ ਜਿੱਥੇ ਤੁਸੀਂ ਜਗਦੀ ਜੋਤ ਦਾ ਅੱਜ ਵੀ ਚਮਤਕਾਰ ਦੇਖ ਸਕਦੇ ਹੋ। ਸੋਨੇ, ਚਾਂਦੀ, ਸੰਗਮਰਮਰ ਨਾਲ ਇਹ ਮੰਦਰ ਹੋਰ ਵੀ ਖੂਬਸੂਰਤ ਬਣ ਜਾਂਦਾ ਹੈ। ਜਿੱਥੋਂ ਤੱਕ ਆਰਤੀ ਦਾ ਸਵਾਲ ਹੈ, ਸਵੇਰੇ ਸਾਢੇ ਚਾਰ ਵਜੇ ਆਰਤੀ ਹੁੰਦੀ ਹੈ। ਰਬੜੀ, ਮਿਸਰੀ, ਫੁੱਲ ਆਦਿ ਦਾ ਪ੍ਰਸ਼ਾਦ ਵਰਤਾਇਆ ਜਾਂਦਾ ਹੈ ਤੇ ਚੜ੍ਹਾਇਆ ਜਾਂਦਾ ਹੈ। ਇੱਥੇ ਨੌ ਜਵਾਲਾ ਹੈ। ਜਵਾਲਾ ਦੇਵੀ, ਮਹਾਕਾਲੀ, ਅੰਨਪੂਰਨਾ ਦੇਵੀ ਚੰਡੀ, ਹਿੰਗਲਾਜ ਭਵਾਨੀ, ਮਿੰ ਵਿੰਧਵਾਸਿਨੀ, ਸਰਸਵਤੀ ਦੇਵੀ, ਅੰਬਿਕਾ ਦੇਵੀ, ਅੰਜਨਾ ਦੇਵੀ ਦੇ ਤੁਸੀਂ ਇੱਥੇ ਦਰਸ਼ਨ ਕਰ ਸਕਦੇ ਹੋ। ਇਹ ਜੋ ਮੰਦਰ ਹੈ, ਅੱਜ ਵੀ ਉੱਥੇ ਹਜ਼ਾਰਾਂ ਸ਼ਰਧਾਲੂ, ਲੱਖਾਂ, ਹਜ਼ਾਰਾਂ ਨਹੀਂ ਬਲਕਿ ਲੱਖਾਂ ਸ਼ਰਧਾਲੂ ਦੇਸ਼ ਵਿਦੇਸ਼ ਤੋਂ ਇਸ ਜੋਤੀ ਨੂੰ ਦੇਖਣ ਆਉਂਦੇ ਨੇ। ਜੋ ਲੋਕ ਕਹਿ ਰਹੇ ਨੇ ਕਿ ਅੱਜ ਦੇ ਵਿਗਿਆਨਕ ਯੁੱਗ ਵਿੱਚ ਚਮਤਕਾਰ ਨਹੀਂ ਹੋ ਰਿਹਾ, ਤੇ ਇੱਥੇ ਕੀ ਹੋ ਰਿਹਾ? ਜਿਹੜੇ ਲੋਕ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ, ਉਹ ਕਹਿਣਗੇ ਕਿ ਹਜੇ ਤੱਕ ਇਸ ਦੀ ਖੋਜ ਕੀਤੀ ਜਾ ਰਹੀ ਹੈ, ਇਸ ਦੇ ਬਾਰੇ ਵਿੱਚ ਵੀ ਇੱਕ ਦਿਨ ਪਤਾ ਲੱਗ ਜਾਵੇਗਾ। ਪਰ ਅੱਜ ਤੱਕ ਤੇ ਇਸ ਜੋਤੀ ਦੇ ਜੋਤ ਕਿਸ ਤਰ੍ਹਾਂ ਜਲ ਰਹੀ ਹੈ ਜਵਾਲਾ ਜੀ ਦੀ, ਕੋਈ ਵੀ ਪਤਾ ਨਹੀਂ ਲਗਾ ਸਕਿਆ। ਸ਼ਕਤੀਆਂ ਹਨ, ਇਸ ਤੋਂ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ ਹੈ, ਪਰ ਅੱਜ ਜਿਸ ਤਰ੍ਹਾਂ ਵਿਗਿਆਨਕ ਯੁੱਗ ਤਰੱਕੀ ਕਰ ਰਿਹਾ ਹੈ, ਵਿਗਿਆਨਕ ਯੁੱਗ ਤੋਂ ਕੋਸ਼ਿਸ਼ ਕਰ ਰਹੇ ਨੇ ਕਿ ਇਹਨਾਂ ਚੀਜ਼ਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਹਟਾਇਆ ਜਾਵੇ, ਲੋਕ ਵਿਗਿਆਨ ਦੇ ਉੱਪਰ ਹੀ ਜਿਹੜਾ ਆ ਉਹ ਰਹਿਣ ਔਰ ਵਿਗਿਆਨੀਆਂ ਦੀ ਹੀ ਗੱਲ ਨੂੰ ਮੰਨਣ। ਪਰ ਵਿਗਿਆਨੀ ਅੱਜ ਤੱਕ ਅਜਿਹੇ ਚਮਤਕਾਰ ਜਿੱਥੇ ਹੋ ਰਹੇ ਨੇ, ਉੱਥੇ ਤੱਕ ਕਿਉਂ ਨਹੀਂ ਪਹੁੰਚ ਸਕੇ? ਅਸੀਂ ਤੁਹਾਨੂੰ ਅੱਜ ਦੇ ਇਸ ਵਿਗਿਆਨਕ ਯੁੱਗ ਦੇ ਵਿੱਚ ਅਜਿਹੀਆਂ ਹੋਰ ਦਿਖਾ ਥਾਵਾਂ ਦੇ ਵੀ, ਹੋਰ ਅਸਥਾਨਾਂ ਦੇ ਵੀ ਆਏ ਦਿਨ ਹੀ ਦਰਸ਼ਨ ਕਰਾਉਂਦੇ ਰਹਾਂਗੇ। ਉਹਨਾਂ ਥਾਵਾਂ ਦੇ ਨਾਮ ਅਤੇ ਪਤੇ, ਪੂਰੀ ਜਾਣਕਾਰੀ ਵੀ ਦਿੰਦੇ ਰਹਾਂਗੇ। ਕਈ ਵਾਰ ਕੀ ਹੁੰਦਾ ਕਿ ਇਤਿਹਾਸ ਬਹੁਤ ਜ਼ਿਆਦਾ ਲੰਬਾ ਹੁੰਦਾ ਹੈ, ਵੀਡੀਓ ਵੀ ਲੰਬੀ ਨਾ ਹੋ ਜਾਵੇ, ਇਸ ਕਰਕੇ ਅਸੀਂ ਉਸ ਨੂੰ ਸ਼ੋਰਟ ਦੇ ਵਿੱਚ ਹੀ ਦੱਸ ਦਿੰਦੇ ਹਾਂ। ਅਗਰ ਤੁਸੀਂ ਸਾਡੀ ਦੱਸੀ ਹੋਈ ਥਾਵਾਂ ਦੇ ਉੱਪਰ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਅਸੀਂ ਇਸ ਵਿੱਚ ਪੂਰਾ ਅਤਾ ਪਤਾ ਜ਼ਰੂਰ ਦੱਸ ਦਿੰਦੇ ਹਾਂ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਨੂੰ ਅਜਿਹੇ ਕਈ ਅਸਥਾਨਾਂ ਦੇ ਦਰਸ਼ਨ ਕਰਵਾਵਾਂਗੇ, ਜਿਨ੍ਹਾਂ ਦੇ ਬਾਰੇ ਦੇ ਵਿੱਚ ਅੱਜ ਤੱਕ ਕੋਈ ਵੀ ਵਿਗਿਆਨ, ਕੋਈ ਵੀ ਸਾਇੰਸ, ਕੋਈ ਵੀ ਤਰਕ ਦੇਣ ਵਾਲੇ ਕਿ ਇਹ ਚਮਤਕਾਰ ਨਹੀਂ ਹੈ, ਉਹਨਾਂ ਨੂੰ ਕੋਈ ਵੀ ਨਕਾਰ ਨਹੀਂ ਸਕਿਆ। ਇੱਕੋ ਹੀ ਜਵਾਬ ਹੁੰਦਾ ਹੈ, ਹੌਲੀ ਹੌਲੀ ਪਤਾ ਲੱਗ ਜਾਏਗਾ, ਕੁਝ ਸਮਾਂ ਨਿਕਲੇਗਾ। ਪਰ ਅਸੀਂ ਤੁਹਾਨੂੰ ਅਜਿਹੀਆਂ ਥਾਵਾਂ ਜਿਹੜੀਆਂ ਆ ਉਹ ਦਿਖਾਉਂਦੇ ਰਹਾਂਗੇ, ਆਏ ਦਿਨ ਹੀ ਦਿਖਾਉਂਦੇ ਰਹਾਂਗੇ ਔਰ ਤੁਹਾਡੀ ਜਾਣਕਾਰੀ ਲਈ ਉਹਨਾਂ ਦੇ ਐਡਰੈਸ ਅਤੇ ਪਤੇ, ਥਾਂ, ਜ਼ਿਲ੍ਹਾ, ਹਰ ਚੀਜ਼ ਅਸੀਂ ਦੱਸਾਂਗੇ ਕਿ ਜਿੱਥੇ ਇਹ ਸਭ ਕੁਝ ਹੋ ਰਿਹਾ ਹੈ। ਅਸੀਂ ਸਿਰਫ ਆਪਣੇ Nawanshahr Doaba YouTube channel ਤੇ ਉਹੀ ਪੇਸ਼ ਕਰਦੇ ਹਾਂ ਜੋ ਅਸੀਂ ਦੇਖ ਰਹੇ ਹਾਂ। ਇਸ ਦੇ ਵਿੱਚ Nawanshahr Doaba YouTube channel ਜੋ ਵੀ ਤੁਹਾਨੂੰ ਦਿਖਾਉਂਦਾ ਹੈ, ਉਹ ਸਾਹਮਣੇ ਜੋ ਦਿਖ ਰਿਹਾ ਹੈ ਉਸ ਦੇ ਮੁਤਾਬਕ ਹੀ ਦਿਖਾਉਂਦਾ ਹੈ ਔਰ ਪੁਸ਼ਟੀ ਤੁਸੀਂ ਆਪ ਜਾ ਕੇ ਕਰ ਸਕਦੇ ਹੋ ਕਿ ਉਸ ਦੇ ਵਿੱਚ ਕਿੰਨੀ ਸੱਚਾਈ ਹੈ। ਉਹ ਦੇਖਣ ਤੋਂ ਬਾਅਦ ਦੇ ਵਿੱਚ ਤੁਸੀਂ ਕਮੈਂਟ ਵੀ ਕਰ ਸਕਦੇ ਹੋ ਕਿ ਜੋ ਅਸੀਂ Nawanshahr Doaba YouTube channel ਤੇ ਦਿਖਾਇਆ ਹੈ ਕਿ ਵਾਕਿਆ ਹੀ ਉਹ ਸੌ ਫੀਸਦੀ ਸਹੀ ਹੈ ਜਾਂ ਝੂਠ ਹੈ। ਅਸੀਂ ਤੁਹਾਨੂੰ ਉਹੀ ਦਿਖਾਵਾਂਗੇ ਜੋ ਕੁਝ ਹੋ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਅਜਿਹੀਆਂ ਵੀਡੀਓ ਲਗਾਤਾਰ ਦੇਖੋਗੇ, ਜਿਹੜੀਆਂ ਥਾਵਾਂ ਅਲੋਪ ਹੋ ਚੁੱਕੀਆਂ ਨੇ, ਜਿਹੜੇ ਅਸਥਾਨ ਅਲੋਪ ਹੋ ਚੁੱਕੇ ਨੇ, ਪਰ ਅੱਜ ਵੀ ਉੱਥੇ ਤੱਕ ਵਿਗਿਆਨ ਕੁਝ ਵੀ ਨਹੀਂ ਕਰ ਸਕੀ ਤੇ ਉਹ ਚਮਤਕਾਰ ਅੱਜ ਜਿਉਂ ਦੇ ਤਿਉਂ ਬਣੇ ਹੋਏ ਨੇ। ਲੋਕਾਂ ਦੀ ਸ਼ਰਧਾ ਹੈ, ਆਸਥਾ ਹੈ, ਮੱਥਾ ਟੇਕ ਰਹੇ ਨੇ। ਅਗਰ ਤੁਸੀਂ ਚਾਹੁੰਦੇ ਹੋ ਇਹੋ ਜਿਹੀਆਂ ਵੀਡੀਓ ਦੇਖਣਾ ਤਾਂ ਮੇਰੀ ਇੱਕ ਰਿਕੁਐਸਟ ਹੈ, ਇਸ ਵੀਡੀਓ ਨੂੰ ਚਲਦੇ ਚਲਦੇ ਹੀ ਜੇਕਰ ਇਸ ਵਿੱਚ ਕੋਈ ਐਡ ਵੀ ਆਉਂਦੀ ਆ, ਉਹਨੂੰ ਸਕਿਪ ਨਾ ਕਰੋ, ਕਿਉਂਕਿ ਕੋਈ ਜ਼ਰੂਰੀ ਗੱਲ ਜੋ ਅਸੀਂ ਕਰਾਂਗੇ ਉਹ ਰਹਿ ਜਾਵੇਗੀ। ਇਸ ਕਰਕੇ ਸਮਾਂ ਕੱਢ ਕੇ ਪੂਰੀ ਵੀਡੀਓ ਜ਼ਰੂਰ ਦੇਖਿਆ ਕਰੋ। ਅਸੀਂ ਪੰਦਰਾਂ ਮਿੰਟ ਦੀ ਵੀਡੀਓ ਜਿਹੜੀ ਆ ਜਾਂ ਪੰਦਰਾਂ ਮਿੰਟ, ਦਸ ਮਿੰਟ ਜਾਂ ਪੰਜ ਮਿੰਟ ਦੀ ਹੀ ਵੀਡੀਓ ਪਾਇਆ ਕਰਾਂਗੇ। ਸੋ ਤੁਸੀਂ ਅਗਰ ਇਹਨਾਂ ਚੀਜ਼ਾਂ ਨੂੰ ਨਹੀਂ ਵੀ ਮੰਨਦੇ ਤਾਂ ਉਹਨਾਂ ਥਾਵਾਂ ਤੇ ਜਾ ਕੇ ਇਹ ਚੀਜ਼ਾਂ ਦੇਖ ਸਕਦੇ ਹੋ। ਅੱਜ ਤੁਹਾਨੂੰ ਜੋ ਜੋਤ ਹੈਗੀ ਆ ਜਵਾਲਾ ਦੇਵੀ ਜੀ, ਉਸ ਦੇ ਸੰਬੰਧ ਦੇ ਵਿੱਚ ਅਸੀਂ ਦੱਸਿਆ। ਲੰਬੀ ਹਿਸਟਰੀ ਹੋ ਜਾਂਦੀ, ਇਸ ਕਰਕੇ ਬਹੁਤ ਜ਼ਿਆਦਾ ਅਸੀਂ ਜਾਣਕਾਰੀ ਨਹੀਂ ਦਿੰਦੇ। ਇਸ ਕਰਕੇ ਤੁਸੀਂ ਹੀ ਜਾ ਕੇ ਖੁਦ ਉੱਥੇ ਦੇਖ ਸਕਦੇ ਹੋ। ਉਹ Nawanshahr Doaba YouTube channel ਨੂੰ ਅਗਰ ਤੁਸੀਂ ਸਬਸਕ੍ਰਾਈਬ ਕਰੋਗੇ, ਇਸ ਨੂੰ ਸ਼ੇਅਰ ਕਰੋਗੇ ਤੇ ਆਪਣੇ ਰਿਸ਼ਤੇਦਾਰਾਂ ਨੂੰ, ਜਿੰਨੇ ਵੀ ਤੁਹਾਡੇ ਘਰ ਵਿੱਚ ਮੋਬਾਇਲ ਆ, ਉਹਨਾਂ ਨੂੰ ਕਹੋਗੇ ਵੀਡੀਓ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਹੀ ਜਿਹੜੀ ਆ ਤੁਹਾਡੇ ਕੋਲ ਜਿਹੜੀ ਆ ਤੁਰੰਤ ਵੀਡੀਓ ਪਹੁੰਚ ਜਾਵੇਗੀ। ਸੋ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।